ਸਕਦੇ ਹੋ ਬੱਦਲ ਹੋਇਆ ਜੀ, ਬੱਦਲ ਤੇ ਬਾਰਿਸ਼ਾਂ ਆ ਗਈਆਂ ਜੀ, ਮੌਨਸੂਨ ਸੀਜ਼ਨ ਹੋ ਗਿਆ ਤੇ ਰਾਤ ਦਾ ਹੀ ਇਦਾਂ ਹੀ ਆ। ਤੇ ਇੱਕ ਵਾਰੀ ਹੱਲਾ ਕਰ ਗਿਆ, ਤੁਸੀਂ ਵੇਖ ਸਕਦੇ ਹੋ ਮੀਂਹ ਦਾ। ਆ ਸੁੱਕਾ ਵਾਹਣ ਸੀ ਤੇ ਇੱਥੇ ਹੀ ਪਾਣੀ ਹੈ ਨਹੀਂ ਸੀ, ਆ ਝੋਨੇ 'ਚ ਵੀ ਨਹੀਂ ਪਾਣੀ ਹੈ ਨਹੀਂ ਸੀ। ਹੁਣ ਪਤਲਾ ਪਤਲਾ ਪਾਣੀ ਹੋ ਗਿਆ ਵਾ, ਤਾਂ ਲਗਭਗ ਝੋਨੇ ਲੱਗ ਹੀ ਚੁੱਕੇ ਨੇ, ਤੁਸੀਂ ਵੇਖ ਸਕਦੇ ਹੋ। ਇਹ ਆਪਣੇ ਖੇਤ ਨੇ ਜੀ ਤੇ ਇਹ ਆਪਣੇ ਨਾਲ ਦੇ ਗੁਆਂਢੀ ਦੇ ਖੇਤ, ਬਸ ਇਹੋ ਦੋ ਖੇਤ ਰਹਿ ਗਏ ਨੇ, ਬਾਕੀ ਆਲ ਦੁਆਲਾ ਸਭ ਕੁਝ ਲੱਗ ਗਿਆ ਜੀ। ਲਗਭਗ ਪਚਾਨਵੇਂ ਪਰਸੈਂਟ ਤੋਂ ਵੱਧ ਵੀ ਕਹਿ ਸਕਦੇ ਕਿ ਝੋਨਾ ਲੱਗ ਚੁੱਕਾ ਸਾਡੇ ਏਰੀਏ ਦੇ ਵਿੱਚ। ਰਾਵੀ ਦਰਿਆ ਦੇ ਕੋਲੋਂ ਜੀ, ਨੇੜੇ ਹੈਗਾ ਜੀ ਪਾਕਿਸਤਾਨ ਬਾਰਡਰ ਪੰਜਾਬ ਤੇ ਰਾਵੀ ਦਰਿਆ ਦੇ ਲਾਗੇ ਬੈਠੇ ਆ। ਤੇ ਆਪਾਂ ਹੈਗੇ ਆ ਜੀ ਡੇਰਾ ਬਾਬਾ ਨਾਨਕ ਦੇ ਲਾਗੇ, ਰਾਵੀ ਦਰਿਆ ਪੰਜਾਬ ਦੇ ਉੱਥੇ। ਤੇ ਮੀਂਹ ਫੇਰ ਲੱਗ ਪਿਆ ਜੀ, ਬੱਦਲ ਤੁਸੀਂ ਵੇਖ ਸਕਦੇ ਹੋ ਕਾਫੀ ਜ਼ਿਆਦਾ ਹੋਇਆ ਵਾ। ਤੇ ਆ ਝੋਨਾ ਤੁਸੀਂ ਵੇਖ ਸਕਦੇ ਹੋ, ਅਜੇ ਪੰਜ ਛੇ ਦਿਨ, ਪੰਜ ਕੁ ਦਿਨ ਹੋਏ ਨੇ ਲੱਗੇ ਨੂੰ ਤੇ ਤੁਰ ਪਿਆ, ਮੀਂਹ ਪੈ ਗਿਆ ਸੀ। ਇਹ ਸਤਾਰਾਂ ਅਠਾਰਾਂ ਵੈਰਾਈਟੀ ਹੈ ਜੀ, ਤੇ ਵੇਖ ਸਕਦੇ ਹੋ। ਤੇ ਲਗਭਗ ਝੋਨਾ ਲੱਗ ਹੀ ਚੁੱਕਿਆ ਵਾ ਤੇ ਇਹੋ ਦੋ ਖੇਤ ਰਹਿ ਗਏ ਨਾਲ ਦੇ ਗੁਆਂਢੀ ਦੇ। ਤਾਂ ਤੁਹਾਨੂੰ live ਦਿਖਾ ਰਹੇ ਹਾਂ ਜੀ ਕਿ ਪੈਡੀ ਸੀਜ਼ਨ ਦੋ ਹਜ਼ਾਰ ਪੱਚੀ ਵੱਟਾਂ ਤੇ ਘੁੰਮਣ ਡੇ ਆ, ਗੱਲਬਾਤ ਹੋਈ ਏ। ਤੇ ਮੀਂਹ, ਮੌਸਮ ਠੰਡਾ ਹੀ ਹੈ, ਝੋਨੇ ਮਤਲਬ ਤਾਪਮਾਨ ਨਹੀਂ ਰਿਹਾ, ਝੋਨੇ ਚੰਗੇ ਤੁਰ ਪਏ ਨੇ। ਤੇ ਹੁਣ ਖਾਦਾਂ ਖੁਦਾਂ ਪਾਉਣ ਦਾ ਟਾਈਮ ਹੈ, ਦੇਖ ਸਕਦੇ ਹੋ। ਇੱਧਰ ਹੈ ਜੀ ਸਤਾਰਾਂ ਅਠਾਰਾਂ ਤੇ ਆਹ ਫਿਰ ਲੱਗੀ ਜੀ ਅਠਾਰਾਂ ਪਚਾਸੀ, ਪਹਿਲੀ ਵਾਰ ਲਗਾਈ ਜੀ ਅਠਾਰਾਂ ਪਚਾਸੀ। ਤੇ ਆਹ ਸਤਾਰਾਂ ਅਠਾਰਾਂ ਪਹਿਲਾਂ ਵੀ ਲਗਾਉਂਦੇ ਰਹੇ ਆ, ਫਿਰ ਲਗਾਈ ਹੈ ਜੀ। ਤੇ ਇਹੋ ਆਪਣੇ ਖੇਤ ਨੇ ਜਿੱਥੋਂ ਪਹਿਲਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦਾ ਰਿਹਾ, ਜਿੱਥੇ ਕਣਕ ਦੀ ਵੀਡੀਓ ਸਾਂਝੀਆਂ ਕੀਤੀਆਂ ਸੀ। ਇਸ ਬੰਨੇ ਜਿਹੜੀ ਕਣਕ ਬੀਜੀ ਸੀ ਤਿੰਨ ਸੌ ਸਤਾਈ, ਜਿਹੜੀ ਨਿਕਲੀ ਗਈ ਸਤਾਈ ਕੁਇੰਟਲ। ਤੇ ਇਸ ਬੰਨੇ ਸੀ ਅੱਠ ਸੌ ਛੱਬੀ ਸਾਡੇ ਨਾਲ ਦੇ ਗੁਆਂਢੀ ਜਿਹਦਾ ਖੇਤ ਸੀ, ਜਿਹਦੀ ਕਣਕ ਨਿਕਲੀ ਹੈ ਜੀ ਉਨੱਤੀ ਕੁਇੰਟਲ ਪਰ ਏਕੜ ਦੇ ਹਿਸਾਬ ਦੇ ਨਾਲ। ਤੇ ਆਹ ਇਹੋ ਖੇਤ ਹੈ ਜੀ, ਤੇ ਉੱਥੇ ਇਸ ਵਾਰ ਲੱਗੀ ਹੈ ਜੀ ਅਠਾਰਾਂ ਪਚਾਸੀ ਝੋਨੇ ਦੀ ਕਿਸਮ, ਤੇ ਇੱਧਰ ਲੱਗੀ ਹੈ ਜੀ ਸਤਾਰਾਂ ਅਠਾਰਾਂ। ਤੇ ਦੇਖ ਸਕਦੇ ਹੋ ਤੁਸੀਂ। ਤੇ ਪਹਿਲਾਂ ਮੌਸਮ ਵੇਖ ਲੱਗਾ ਜੇ ਤੇ ਮੀਂਹ ਆਉਣ ਹੀ ਵਾਲਾ, ਫਿਰ ਇੱਕ ਹੱਲਾ ਸਵੇਰ ਦਾ ਕਰ ਗਿਆ ਵਾ। ਆ ਖੇਤਾਂ 'ਚ ਪਾਣੀ ਹੈ ਨਹੀਂ ਸੀ, ਵੱਤਰ ਲਗਾਇਆ ਸੀ ਤੇ ਪਤਲਾ ਪਤਲਾ ਪਾਣੀ ਫੇਰ ਹੋ ਗਿਆ, ਤੁਸੀਂ ਵੇਖ ਸਕਦੇ ਹੋ। ਤੇ ਤੁਹਾਨੂੰ live ਦਿਖਾਵਾਂਗੇ ਜੀ ਅੱਜ ਖੇਤ ਆਪਣੇ, ਜੁੜੇ ਰਹੋ live ਦੇ ਨਾਲ, ਤੁਸੀਂ ਵੇਖ ਸਕਦੇ ਹੋ।
ਆਹ ਅਠਾਰਾਂ ਪਚਾਸੀ ਦਾ ਖੇਤ ਜੀ ਤੇ ਇਹ ਹੈਗਾ ਜੀ ਸਤਾਰਾਂ ਅਠਾਰਾਂ ਦਾ ਖੇਤ, ਫਿਰ ਤੁਹਾਨੂੰ ਦੱਸ ਦਈਏ। ਤੇ ਲਗਭਗ ਸਾਡੇ ਪਚਾਨਵੇਂ ਪਰਸੈਂਟ ਝੋਨੇ ਲੱਗ ਚੁੱਕੇ ਨੇ। ਤੇ ਹੈਲੋ ਜੀ, ਹੈਲੋ, ਕਿਤੋਂ? ਵਧੀਆ ਜੀ, ਵਧੀਆ। ਠੀਕ ਬਸ ਹੈਗੇ ਨੇ। ਸੋ ਪਹਿਲਾਂ ਮੌਸਮ ਤੁਸੀਂ ਵੇਖ ਸਕਦੇ ਹੋ ਕਿ ਬਦਲਵਾੜੀ ਆ, ਇੱਕ ਵਾਰੀ ਮੀਂਹ ਦਾ ਹੱਲਾ ਹੋ ਗਿਆ ਜੀ ਤੇ ਇੱਕ ਵਾਰੀ ਫੇਰ ਆ। ਤੇ ਤੁਹਾਨੂੰ live ਝੋਨੇ ਦੀ ਫਸਲ ਦਿਖਾ ਰਹੇ ਹਾਂ। ਬਾਸਮਤੀ ਵਰਾਇਟੀਆਂ ਇਸ ਵਾਰ ਲੱਗ ਰਹੀਆਂ ਨੇ। ਆਹ ਪੰਜ ਪੰਜ ਕੁ ਦਿਨਾਂ ਦੀ ਹੋ ਗਈ ਹੈ ਜੀ ਤੇ ਇਹ ਹੈਗੀ ਹੈ ਸਤਾਰਾਂ ਅਠਾਰਾਂ ਵਰਾਇਟੀ। ਤੇ ਇਹ ਤੁਰ ਪਿਆ ਮੀਂਹ, ਮੌਸਮ ਠੰਡਾ ਸੀ। ਤੇ ਇੱਧਰ ਲੱਗੀ ਜੀ ਅਠਾਰਾਂ ਪਚਾਸੀ ਵਰਾਇਟੀ, ਪਹਿਲੀ ਵਾਰ ਇਹ ਲਗਾਈ। ਤੇ ਇਸ ਵਾਰ ਥੋੜ੍ਹਾ ਪਲਮਨ ਝੋਨਾ ਵੀ ਲਗਾਇਆ ਥੋੜ੍ਹਾ ਜਿਹਾ ਹੈਗਾ, ਜਿਹੜਾ ਕਿ ਇੱਕ ਸੌ ਅਠਾਈ ਵਰਾਇਟੀ ਹੈ ਜੀ। ਤੇ ਉਹਨੂੰ ਅੱਜ ਹਫਤਾ ਹੋ ਗਿਆ ਜੀ ਲੱਗੇ ਨੂੰ। ਤੇ ਆ ਜੀ ਇੱਕ ਸੌ ਅਠਾਈ ਵਰਾਇਟੀ, ਪਲਮਨ ਵਰਾਇਟੀ, ਲਗਭਗ ਇਹਨੂੰ ਹਫਤਾ ਹੋ ਗਿਆ। ਤੇ ਕੋਈ ਗੱਲ ਨਹੀਂ, ਮੀਂਹ ਤੇ ਆਉਣ ਹੀ ਰਿਹਾ ਜੀ ਦੀਵਾਨ ਸੀ, ਕੋਈ ਬਾਤ ਨਹੀਂ। ਤੇ ਮੀਂਹ ਫੇਰ ਲੱਥ ਪਿਆ, ਤੁਸੀਂ ਵੇਖ ਸਕਦੇ ਹੋ। ਇੱਥੋਂ ਬਣਾ ਕੇ ਪਹਿਲਾਂ ਵੀਡੀਓ ਸਾਂਝੀ ਕਰਦਾ ਰਿਹਾ। ਤੁਸੀਂ ਵੇਖ ਸਕਦੇ ਹੋ ਆ ਜਿਹੜੀ ਇੱਕ ਸੌ ਅਠਾਈ ਪਲਮ ਵਰਾਇਟੀ ਹੈ, ਅੱਜ ਹਫਤਾ ਹੋਇਆ ਜੀ। ਤੇ ਹੁਣ ਇਹਨਾਂ ਨੂੰ ਖਾਦਾਂ ਪਾਉਣੀਆਂ ਸੀ, ਪਰ ਮੀਂਹ ਕਾਫੀ ਜ਼ਿਆਦਾ ਪੈ ਰਿਹਾ, ਜਿਹਦੇ ਕਰਕੇ ਸਾਨੂੰ ਖਾਦਾਂ ਪਾਉਣ ਦੀ ਦਿੱਕਤ ਹੋ ਰਹੀ ਹੈ। ਤੇ ਕੋਈ ਗੱਲ ਨਹੀਂ, ਮੀਂਹ ਵੀ ਚੰਗਾ ਫਸਲ ਵਾਸਤੇ। ਤੇ ਮੀਂਹ ਲੱਥ ਪਿਆ ਜੇ ਫੇਰ, ਤੁਸੀਂ ਵੇਖ ਸਕਦੇ ਹੋ ਕਿ ਮੀਂਹ ਫੇਰ ਲੱਥ ਪਿਆ ਵਾ। ਸੋ live ਤੁਹਾਨੂੰ ਦਿਖਾ ਰਹੇ ਹਾਂ ਜੀ, paddy season ਲਗਭਗ ਖਤਮ ਹੋਣ ਦੇ ਆ ਰਿਹਾ ਦੋ ਹਜ਼ਾਰ ਪੰਜੀ ਦਾ। ਬਹੁਤੇ ਕਿਸਾਨ ਭਰਾਵਾਂ ਨੇ ਝੋਨਾ ਲਗਾ ਲਿਆ, ਬਸ ਚਾਰ ਪੰਜ ਪਰਸੈਂਟ ਰਹਿ ਗਿਆ ਕਈ ਕਈ ਕਿਸਾਨ ਭਰਾਵਾਂ ਦਾ। ਤੇ ਮੀਂਹ ਫੇਰ ਲੱਥ ਪਿਆ ਜੇ, ਤੁਸੀਂ ਬੱਦਲ ਵੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਬੱਦਲ ਸੀ।
ਸਕਦੇ ਹੋ ਕਿ ਮੀਂਹ ਫੇਰ ਲੱਥ ਪਿਆ ਵਾ ਤੇ ਉਹ ਆਪਣੀ ਮੋਟਰ ਹੈ ਜੀ, ਦੇਖ ਸਕਦੇ ਹੋ। ਇਹ ਹੈਗੀ ਜੀ ਇੱਕ ਸੌ ਅਠਾਈ ਪਲਮਨ ਵੈਰਾਈਟੀ, ਜਿਹਨੂੰ ਮੋਟਾ ਝੋਨਾ ਵੀ ਕਹਿ ਦਿੰਦੇ ਨੇ। ਇੱਧਰ ਫਿਰ ਆ ਗਈ ਜੀ ਬਾਸਮਤੀ ਵੈਰਾਈਟੀ ਤੇ ਸਤਾਰਾਂ ਅਠਾਰਾਂ, ਤੁਸੀਂ ਵੇਖ ਸਕਦੇ ਹੋ, ਤੇ ਇੱਧਰ ਇੱਕ ਸੌ ਅਠਾਈ। ਮੀਂਹ ਬਹੁਤ ਹੀ ਤੇਜ਼ ਲੱਥ ਗਿਆ ਵਾ, ਇਸ ਕਰਕੇ ਸਾਨੂੰ live ਬੰਦ ਕਰਨਾ ਪੈਣਾ ਜੀ। ਲਓ ਜੀ, ਮੋਟਰ ਤੇ ਆ ਗਏ ਆ। ਸੋ ਧੰਨਵਾਦ ਤੁਹਾਡਾ ਵੀਡੀਓ live ਦੇ ਨਾਲ ਜੁੜਨ ਦੇ ਵਾਸਤੇ।